ਬੀਤੀ ਰਾਤ ਹੁਸ਼ਿਆਰਪੁਰ ਦੇ ਨਜ਼ਦੀਕ ਗੜ੍ਹਸ਼ੰਕਰ ਨੰਗਲ ਰੋਡ ਦੇ ਪਿੰਡ ਸ਼ਾਹਪੁਰ ਦੇ ਵਿੱਚ ਦੋ ਨੌਜਵਾਨ ਗੱਡੀ ਦੇ ਵਿੱਚ ਲੁਧਿਆਣੇ ਤੋਂ ਆ ਰਹੇ ਸੀ ਕੱਪੜਿਆਂ ਦਾ ਸਮਾਨ ਖਰੀਦ ਕੇ, ਜੋ ਕਿ ਦੱਸਿਆ ਜਾ ਰਿਹਾ ਕਿ ਕੱਪੜੇ ਦਾ ਕਾਰੋਬਾਰ ਕਰਦੇ ਸੀ ਪਿੰਡ ਦੇ ਵਿੱਚ ਆਪਣੇ ਤੇ ਕੱਕੋਵਾਲ ਦੇ ਰਹਿਣ ਵਾਲੇ ਸੀ, ਤੇ ਨਵੀਨ ਕੁਮਾਰ ਤੇ ਆਰਿਅਨ, ਜਿਸ ਨੂੰ ਕਿ ਆਰਿਅਨ ਨੂੰ ਗੜ੍ਹਸ਼ੰਕਰ ਦੇ ਨਜ਼ਦੀਕ ਹੀ ਗੋਲੀ ਮਾਰ ਕੇ ਮੌਕੇ ਤੇ ਆਰਿਅਨ ਦੀ ਹੱਤਿਆ ਕਰ ਦਿੱਤੀ ਗਈ, ਜੋ ਕਿ ਗੋਲੀ ਉਹਦੇ ਸਿਰ ਵਿੱਚ ਤੇ ਉਹਦੀ ਛਾਤੀ ਵਿੱਚ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ। ਤੇ ਦੱਸਿਆ ਜਾ ਰਿਹਾ ਕਿ ਦੋਨੋਂ ਹੀ ਨੌਜਵਾਨ ਲੁਧਿਆਣੇ ਤੋਂ ਕੱਪੜਾ ਖਰੀਦ ਕੇ ਆ ਰਹੇ ਸੀ ਗੱਡੀ ਦੇ ਵਿੱਚ, ਜੋ ਕਿ ਕੱਪੜੇ ਦੀ ਦੁਕਾਨ ਕਰਦੇ ਨੇ। ਮੌਕੇ ਤੇ ਜਿਹੜੇ ਕਿ ਡੀਐਸਪੀ ਗੜ੍ਹਸ਼ੰਕਰ ਜਸਪ੍ਰੀਤ ਸਿੰਘ ਅਤੇ ਏਐਸਆਈ ਰਸ਼ਪਾਲ ਸਿੰਘ ਵੱਲੋਂ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਰਸ਼ਪਾਲ ਨੇ ਦੱਸਿਆ ਕਿ ਏਐਸਆਈ ਨੇ ਕਿ ਆਰਿਅਨ ਦੀ ਲਾਸ਼ ਨੂੰ ਸਿਵਲ ਹਸਪਤਾਲ ਗੜ੍ਹਸ਼ੰਕਰ ਵਿਖੇ ਰਖਵਾ ਦਿੱਤਾ ਗਿਆ ਹੈ ਅਤੇ ਉਸ ਦੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਆਓ ਗੱਲਬਾਤ ਕਰਾਂਗੇ ਏਐਸਆਈ ਰਸ਼ਪਾਲ ਜੀ ਨਾਲ, ਕੀ ਕਹਿਣਾ ਹੈ ਉਹਨਾਂ ਦਾ ਇਸ ਪੂਰੇ ਮਾਮਲੇ ਤੇ। ਇਹ ਉਹ ਸਵਿਫਟ ਕਾਰ ਹੈ ਜਿਸ ਦੇ ਵਿੱਚ ਆਰਿਅਨ ਤੇ ਨਵੀਨ ਕੁਮਾਰ, ਜਿਹੜੇ ਕਿ ਕੱਪੜੇ ਦਾ ਸਮਾਨ ਖਰੀਦ ਕੇ ਲੁਧਿਆਣੇ ਤੋਂ ਆ ਰਹੇ ਸੀ, ਕੱਕੋਵਾਲ ਦੇ ਪਿੰਡ ਦੇ ਨਿਵਾਸੀ ਨੇ। ਜਿਹੜੇ ਨਵੀਨ ਕੁਮਾਰ ਹੈ ਪੁੱਤਰ ਸਤੀਸ਼ ਕੁਮਾਰ, ਉਮਰ ਵੀਹ ਸਾਲ, ਆਰਿਅਨ ਪੁੱਤਰ ਅਮਿਤ ਕੁਮਾਰ, ਪਿੰਡ ਸਹਿਵਾਂ ਦੀ ਆਪਣੀ ਸਵਿਫਟ ਕਾਰ ਦੇ ਉਹ ਲੁਧਿਆਣੇ ਤੋਂ ਸਮਾਨ ਖਰੀਦ ਕੇ ਆ ਰਹੇ ਸੀਗੇ। ਤੇ ਆਓ ਗੜ੍ਹਸ਼ੰਕਰ ਦੇ ਥਾਣਾ ਵਿੱਚ ਆਓ ਗੱਲਬਾਤ ਕਰਾਂਗੇ ਸਾਰੀ, ਕੀ ਇਹ ਸਾਰਾ ਮਾਮਲਾ।
ਅ, ਰਾਤ ਕੋਈ ਅ, ਸਾਨੂੰ ਸਵਾ ਕੁ ਬਾਰਾਂ ਵਜੇ ਨਾ ਇੱਕ ਬਰੋਡ ਡੈਡ ਸੰਬੰਧੀ ਇੱਕ ਸਿਵਲ ਹਸਪੀਟਲ ਗੜ੍ਹਸ਼ੰਕਰ ਤੋਂ ਅ, ਚਿੱਟ ਮਸੂਲ ਹੋਈ ਸੀ, ਅ, ਜਿਸ ਸੰਬੰਧੀ ਸਿਵਲ ਹਸਪੀਟਲ ਪੁੱਜ ਕੇ ਅ, ਦੇਖਿਆ ਗਿਆ ਕਿ ਡੈੱਡ ਬੋਡੀ ਇੱਥੇ ਪਈ ਆ ਤੇ ਗਨ ਨਾਲ ਸ਼ਾਟ ਹੋਇਆ। ਗਨ ਇੱਕ ਫਾਇਰ ਲੱਗਾ ਉਹਦੇ ਸਿਰ 'ਚ ਤੇ ਇੱਕ ਫੈ- ਫਾਇਰ ਉਹਦੇ ਹਾਰਟ ਵਾਲੀ ਸਾਈਡ ਤੇ ਲੱਗਾ ਆ। ਤੇ ਮੌਕੇ ਤੇ ਉਹਦਾ ਕੋਈ ਵਾਰਸ ਨਹੀਂ ਮਿ- ਅ, ਆਇਆ। ਤੇ ਵਾਰਸਾਂ ਦੇ ਆਉਣ ਤੇ ਜਿਹੜੀ ਅਗਲੀ ਅ, ਕਾਰਵਾਈ ਕੀਤੀ ਜਾਊਗੀ ਬਿਆਨ ਲੈ ਕੇ।
ਇਹ ਸਰ ਡੈਥ ਹੋਈ ਜਿਹਦੀ, ਉਹਦਾ ਨਾਮ ਵਗੈਰਾ ਹੈਗਾ?
ਇਹ ਆਰੀਅਨ ਸਨ of Amit Kumar ਆ ਲੜਕੇ ਦਾ ਨਾਂ, ਪਿੰਡ ਸੀਮਾ, ਉਮਰ ਵੀਹ ਕੁ ਸਾਲ ਆ।
ਅੱਛਾ, ਹੁਣ ਸਰ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਿਆਨ ਸਾ- ਬਿਆਨ ਹਾਸਲ ਕਰਕੇ ਵਾਰਸਾਂ ਦੇ ਆਉਣ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ।